ਸਾਹਿਬਜ਼ਾਦਿਆਂ ਨੂੰ ਸਰਹੰਦ ਪਹੁੰਚਾਇਆ ਗਿਆ। ਮਾਂ ਗੁਜਰੀ ਜੀ ਵੀ ਨਾਲ ਨੇ। ਠੰਡੇ ਬੁਰਜ ਵਿੱਚ ਕੈਦ ਕੀਤਾ। ਅਗਲੇ ਦਿਨ ਕਚਹਿਰੀ ਵਿੱਚ ਪੇਸ਼ੀ ਹੋਈ। ਛੋਟੇ ਛੋਟੇ ਨੰਨੇ ਮੁੰਨੇ ਬੱਚਿਆਂ ਦੀ ਪੇਸ਼ੀ, ਜਿੱਦਾਂ ਬੜਾ ਕੋਈ ਜ਼ੁਲਮ ਕੀਤਾ ਹੋਵੇ। ਦੋ ਕੁ ਦਿਨ ਕਚਹਿਰੀ ਲੱਗੀ ਔਰ ਸਾਹਿਬਜ਼ਾਦਿਆਂ ਨੂੰ ਇਹ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਆਪਣਾ ਧਰਮ ਛੱਡ ਦਿਓ, ਸਾਡਾ ਧਰਮ ਜਿਹੜਾ ਅਸੀਂ ਮੰਨਦੇ ਹਾਂ ਉਹ ਕਬੂਲ ਕਰ ਲਓ। ਤਾਂ ਸਾਹਿਬਜ਼ਾਦੇ ਕੋਰਾ ਜਵਾਬ ਦਿੰਦੇ ਨੇ ਕਿ ਇਹ ਨਹੀਂ ਹੋ ਸਕਦਾ। ਲਾਲਚ ਵੀ ਦਿੱਤੇ, ਤੁਹਾਨੂੰ ਰਾਜ ਭਾਗ ਦੇ ਦਿਆਂਗੇ, ਸਭ ਕੁਝ ਦੇ ਦਿਆਂਗੇ, ਤੁਹਾਡੀ ਹਰ ਸ਼ਰਤ ਸਾਨੂੰ ਮਨਜ਼ੂਰ, ਸਿੱਖੀ ਛੱਡ ਦਿਓ। ਮੈਂ ਸ਼ਾਇਦ ਕੱਲ੍ਹ ਪਰਸੋਂ ਵੀ ਇੱਥੇ ਵੀ ਬੇਨਤੀ ਕੀਤੀ, ਪਹਿਲਾਂ ਵੀ, ਕਿ ਦੁਸ਼ਮਣ ਮੁੱਲ ਪਾਉਂਦਾ, ਉਹਨੇ ਮੁੱਲ ਪਾਇਆ ਕਿ ਜੋ ਅਸੀਂ ਕਰ ਸਕਦੇ ਹਾਂ ਸਿੱਖੀ ਦੇ ਬਦਲੇ, ਜਿੰਨਾ ਕੁ ਉਹਦੀਆਂ ਨਜ਼ਰਾਂ 'ਚ ਮੁੱਲ ਸੀ, ਉਸ ਉਹ ਸਮਝਦਾ ਸੀ ਸ਼ਾਇਦ ਇਹ ਮੁੱਲ ਵਿਕਦੀ ਚੀਜ਼ ਹੈ। ਉਹਨੇ ਕੋਸ਼ਿਸ਼ ਕੀਤੀ ਕਿ ਜੋ ਤੁਹਾਨੂੰ ਚਾਹੀਦਾ ਲੈ ਲਓ, ਸਿੱਖੀ ਛੱਡ ਦਿਓ। ਸਾਹਿਬਜ਼ਾਦੇ ਕਹਿੰਦੇ ਮੁੱਲ ਹੁੰਦਾ ਤੇ ਵੱਟ ਵੀ ਲੈਂਦੇ, ਪਰ ਜਿਹੜੀ ਚੀਜ਼ ਸਿਰ ਦੇ ਕੇ ਲਈ ਇਹਦਾ ਮੁੱਲ ਕੋਈ ਨਹੀਂ, ਇਹਦਾ ਇਹਦਾ ਮੁੱਲ ਸਿਰ ਹੀ ਹੈ।